ਘਰ ਵਾਲੇ ਦੇ ਬਿਮਾਰ ਹੋਣ ਕਰਕੇ ਮਹਿਲਾ ਨੇ ਸੰਭਾਲੀ ਪਰਿਵਾਰ ਦੀ ਜ਼ਿੰਮੇਵਾਰੀ। ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਬੱਚਿਆਂ ਨੂੰ ਪਾਲ ਰਹੀ ਇਹ ਮਹਿਲਾ ਅਤੇ ਆਪਣੇ ਪਤੀ ਦਾ ਕਰਵਾ ਰਹੀ ਇਲਾਜ, ਲੋਕਾਂ ਕੋਲੋਂ ਲਗਾ ਰਹੀ ਮਦਦ ਦੀ ਗੁਹਾਰ। ਇੱਕ ਤਾਂ ਘਰ ਦੇ ਵਿੱਚ ਗਰੀਬੀ ਅਤੇ ਦੂਜਾ ਉਸ ਘਰ ਦੇ ਵਿੱਚ ਬਿਮਾਰੀ ਜਦੋਂ ਵੜ ਜਾਂਦੀ ਹੈ ਤਾਂ ਜਿਉਣਾ ਔਖਾ ਹੋ ਜਾਂਦਾ ਹੈ। ਇਸੇ ਤਰੀਕੇ ਦੀ ਇੱਕ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ ਜ਼ਿਲ੍ਹਾ ਸੰਗਰੂਰ ਅਤੇ ਹਲਕਾ ਸੁਨਾਮ ਦੇ ਪਿੰਡ ਚੱਠੇ ਸੇਖਾਵਾਂ ਦੀਆਂ। ਜੋ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਉਹ ਤਸਵੀਰਾਂ ਤੁਹਾਨੂੰ ਭਾਵੁਕ ਕਰ ਦੇਣਗੀਆਂ।
ਕੀ ਨਾਮ ਹੈ ਜੀ?
ਨੈ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਚੱਠੇ ਸੇਖ ਮੈਂ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਪਹਿਲਾਂ ਕਰਦੇ ਸੀ ਭੱਠੇ ਦਾ, ਹੁਣ ਤਾਂ ਕੋਈ ਕੰਮ ਨਹੀਂ।
ਕੀ ਤਕਲੀਫ ਰਹਿੰਦੀ ਹੈ ਭਾਜੀ ਤੁਹਾਨੂੰ?
ਤੇ ਗਰੀਬ ਖਾਸੀ ਰਹਿੰਦੇ ਜੀ, ਦਮ ਚੜ੍ਹਦਾ ਹੈ, ਗੁਰਦੇ ਦੀ ਇਨਫੈਕਸ਼ਨ ਹੈ ਤੇ ਗੜਗੜ ਹੋਏ ਪਏ ਨੇ ਜੀ।
ਕਿੰਨੇ ਟਾਈਮ ਤੋਂ ਬਿਮਾਰ ਹੋ?
ਮੈਨੂੰ ਹੋ ਗਈ ਦੋ ਸਾਲ ਨੂੰ।
ਦੋ ਸਾਲ ਹੋ ਗਏ।
ਹਾਂਜੀ।
ਪਹਿਲਾਂ ਕੀ ਕੰਮ ਕਰਦੇ ਸੀ ਭੱਠੇ ਤੇ?
ਪਹਿਲਾਂ ਅਸੀਂ ਭੱਠੇ ਦਾ ਕੱਚੇ ਇੱਟਾਂ ਦਾ ਕੰਮ ਕਰਦੇ ਸੀ ਜੀ।
ਤਕਲੀਫ ਕਦੋਂ ਤੋਂ ਸ਼ੁਰੂ ਹੋਈ ਤੇ ਕਿਵੇਂ ਸ਼ੁਰੂ ਹੋਈ ਤੁਹਾਨੂੰ?
ਇਹ ਹੋਈ ਕਿ ਜਦੋਂ ਮੈਂ ਸਵੇਰੇ ਜਾ ਕੇ ਕੰਮ ਕਰਨ ਲੱਗਿਆ, ਇੱਕੋ ਲੱਖ ਤੇ ਜ਼ੋਰ ਲੱਗ ਗਿਆ ਸੀ, ਅੰਦਰ ਉਹ ਇਨਫੈਕਸ਼ਨ ਵੱਧ ਗਈ। ਹਾਂਜੀ।
ਕਿਹੜੇ ਡਾਕਟਰ ਨੂੰ ਦਿਖਾਇਆ ਫਿਰ?
ਫਿਰ ਅਸੀਂ ਗਏ ਗੌਰਵ ਮਿੱਤਲ ਦੇ, ਉਹਨੇ ਦਾਖਲ ਰੱਖਿਆ ਜੀ ਮੈਨੂੰ ਕਾਫੀ ਟਾਈਮ। ਜਦੋਂ ਦਾਖਲ ਰੱਖਿਆ ਜੀ ਤਾਂ ਫਿਰ ਉਹ- ਉਹਨੇ ਰੋਟੀ ਰੋਟੀ ਬੰਦ ਕਰਤੀ, ਸਾਰਾ ਕੁਛ ਉਸੇ ਨੇ ਖਾਣ ਨੂੰ ਦਿੱਤਾ।
ਹੁਣ ਹੁਣ ਕੀ ਤਕਲੀਫ ਰਹਿੰਦੀ ਹੈ ਜ਼ਿਆਦਾ?
ਬਸ। ਹੁਣ ਤਾਂ ਜ਼ਿਆਦਾ ਹੀ ਬਸ ਦਮ ਚੜ੍ਹਦਾ ਹੈ, ਤੁਰਿਆ ਨਹੀਂ ਜਾਂਦਾ, ਖੂਨ ਖਤਮ ਹੋ ਜਾਂਦਾ।
ਇਲਾਜ ਨਹੀਂ ਕਰਾ ਰਹੇ ਕਿਥੋਂ?
ਇਲਾਜ ਚੱਲੀ ਜਾਂਦਾ, ਜਿਹੜਾ ਕਹਿੰਦਾ ਉੱਥੇ ਵਗ ਜਾਂਦਾ।
ਪਰਿਵਾਰ ਦੇ ਵਿੱਚ ਫਿਰ ਕਮਾਈ ਦਾ ਸਾਧਨ ਕੀ ਹੈ? ਤੁਸੀਂ ਕੰਮ ਕਰਦੇ ਸੀ, ਤੁਸੀਂ ਮੋਢੀ ਹੋ ਆਪਣੇ ਘਰ ਦੇ।
ਮੈਂ ਜਦੋਂ ਜਦੋਂ ਸਹੀ ਹੋ ਜਾਂਦਾ, ਦਵਾਈ ਦਵਾਈ ਲੈ ਕੇ ਜੀ, ਮੈਂ ਚੌਕੀਦਾਰ ਤੇ ਵਗ ਜਾਂਦੀ ਸੱਤ ਹਜ਼ਾਰ।
ਜਦੋਂ ਭੱਠੇ ਤੇ ਕੰਮ ਕਰਦੇ ਸੀ ਉਦੋਂ ਕਿੰਨੀ ਤਨਖਾਹ ਸੀ ਤੁਹਾਨੂੰ?
ਉਹ ਤਾਂ ਡੈਡੀ ਤੇ ਮੇਰੇ ਨਾਲ ਪਰਿਵਾਰ ਚੱਲਦਾ ਸੀ, ਥਾਣੇਦਾਰ ਨੂੰ ਪਤਾ ਸੀ ਸਾਰਾ ਕੁਝ ਹੋਈ।
ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹੁਣ ਕਈ ਚਾਰ ਜਣੇ ਆ ਜੀ।
ਕੌਣ ਕੌਣ?
ਇੱਕ ਮੈਂ ਹਾਂ, ਇੱਕ ਮੇਰੇ ਘਰ ਵਾਲੀ, ਦੋ ਮੇਰੇ ਬੇਟੇ ਆ।
ਬੱਚੇ ਕਿੰਨੇ ਕਿੰਨੇ ਸਾਲ ਦੇ ਨੇ?
ਇੱਕ ਤਾਂ ਮੈਨੂੰ ਤਾਂ ਲੱਗਦਾ ਬੰਦਾ ਦਾ ਇੰਨਾ ਮੈਨੂੰ ਯਾਦ ਹੈਗਾ ਜੀ।
ਚਲੋ ਇਹ ਦੱਸੋ ਵੀ ਜਿਹੜਾ ਹੁਣ ਤੁਹਾਡਾ ਇਲਾਜ ਚੱਲਦਾ ਹੈ, ਪੈਸੇ ਦੀ ਘਾਟ ਕਰਕੇ ਤੁਹਾਡਾ ਇਲਾਜ ਕਿਤੇ ਨਾ ਕਿਤੇ ਰੁਕ ਰਿਹਾ ਹੈ?
ਹਾਂਜੀ।
ਵੀ ਪੈਸੇ ਦੀ ਕਮੀ ਕਰਕੇ ਇਲਾਜ ਤੁਹਾਡਾ ਘੱਟ ਹੋ ਰਿਹਾ ਹੈ?
ਹਾਂ ਹਾਂ।
ਕਿਸੇ ਕੋਲ ਮਦਦ ਦੀ ਗੁਹਾਰ ਨਹੀਂ ਲਗਾਈ? ਕਿਉਂਕਿ ਜਿਹੜੀਆਂ ਸਮਾਜਿਕ ਸੰਸਥਾਵਾਂ ਹੁੰਦੀਆਂ ਨੇ।
ਨਹੀਂ, ਆਪ ਆਪਾਂ ਨਹੀਂ ਲਈ।
ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਆਪਾਂ ਦਾ ਕੀ ਕਹਿਣਾ ਜੀ,
ਲੋਕਾਂ ਤੋਂ ਮਦਦ ਮੰਗਣਾ ਚਾਹੋਗੇ?
ਦੇਖ ਲਓ ਜੀ ਜਿਵੇਂ ਤੁਹਾਡੀ ਮਰਜ਼ੀ।
ਕੀ ਨਾਮ ਹੈ ਭਾਈ ਤੁਹਾਡਾ?
ਸੁਖਵਿੰਦਰ ਜੀ।
ਆ ਕਿਹੜਾ ਪਿੰਡ ਹੈ ਜੀ?
ਚੱਠੇ ਸੇਖਵਾ ਜੀ।
ਕੀ ਕਹਿਣਾ ਚਾਹੁੰਦੇ ਹੋ, ਘਰ ਦੇ ਤੁਹਾਡੇ ਬਿਮਾਰ ਨੇ, ਕੀ ਤਕਲੀਫ ਲੱਗੀ ਹੈ ਜੀ?
ਇਹਨਾਂ ਨੂੰ ਜੀ ਨੇ ਤਾਂ ਲੀਵਰ ਦੀ ਉਹ ਹੈ ਜੀ, ਨਾਲੇ ਗੁਰਦਿਆਂ ਦੀ ਪ੍ਰੋਬਲਮ ਆ ਜੀ, ਨਾਲੇ ਹੁਣ ਇਹਨਾਂ ਦੇ ਇਨਫੈਕਸ਼ਨ ਵਾਲੀ ਹੋ ਗਈ ਜੀ। ਹੁਣ ਜੀ ਘਰ ਦਾ ਗੁਜ਼ਾਰਾ ਕਿਸੇ ਹਿਸਾਬ ਨਾਲ ਚੱਲ ਨਹੀਂ ਰਿਹਾ, ਅਸੀਂ ਵੀ ਮਦਦ ਮੰਗਣਾ ਚਾਹੁੰਦੇ ਹਾਂ ਜੀ।
ਆਪਾਂ ਸ਼ੁਰੂ ਤੋਂ ਗੱਲ ਕਰੀਏ ਤਾਂ ਘਰ ਦੇ ਕਿੰਨੇ ਸਾਲ ਤੋਂ ਬਿਮਾਰ ਚੱਲ ਰਹੇ ਹੋ?
ਅਹ ਘਰ ਦੇ ਜੀ ਇਹਨਾਂ ਨੂੰ ਦੋ ਸਾਲ ਹੋ ਗਏ।
ਕੀ ਤਕਲੀਫ ਹੋਈ ਸੀ ਦੋ ਸਾਲ ਪਹਿਲਾਂ?
ਦੋ ਸਾਲ ਪਹਿਲਾਂ ਵੀ ਇਹਨਾਂ ਦੇ ਪਾਣੀ ਭਰ ਗਿਆ ਸੀ ਪੇਟ 'ਚ, ਉਦੋਂ ਵੀ ਲੀਵਰ ਨੂੰ ਉਹ ਹੋਇਆ ਸੀ, ਲੀਵਰ ਨੂੰ ਹੀ ਸੋਜ ਆਈ ਸੀ ਉਦੋਂ। ਕਹਿੰਦੇ ਵੀ ਉਦੋਂ ਫਿਰ ਡਾਕਟਰ ਗੌਰਵ ਮਿੱਤਲ ਨੇ ਜੀ ਇਹਨਾਂ ਨੂੰ ਸਹੀ ਕਰਤਾ ਸੀ, ਫਿਰ ਇਹ ਕੰਮ ਤੇ ਜਾਣ ਲੱਗ ਗਏ ਸੀ। ਆ ਹੁਣ ਛੇ ਮਹੀਨਿਆਂ ਦੇ ਫਿਰ ਪਏ ਨੇ ਜੀ।
ਜੇ ਆਪਾਂ ਗੱਲ ਕਰੀਏ ਜਦੋਂ ਠੀਕ ਸੀ ਉਦੋਂ ਘਰ ਦਾ ਗੁਜ਼ਾਰਾ ਵਧੀਆ ਤੁਰਦਾ ਸੀ?
ਹਾਂਜੀ, ਉਦੋਂ ਵਧੀਆ ਤੁਰਦਾ ਸੀ ਜਦੋਂ ਮੇਰੇ ਪਾਪਾ ਜੀ ਨਾਲ ਸੀ, ਉਦੋਂ ਵਧੀਆ ਕੰਮ ਚੱਲਦਾ ਸੀ।
ਤੇ ਜਦੋਂ ਦੇ ਬਿਮਾਰ ਹੋਏ ਨੇ ਤੁਹਾਨੂੰ ਲੱਗਦਾ ਵੀ ਜਿਹੜੀ ਇਲਾਜ ਦੇ ਵਿੱਚ ਕਮੀ ਆ ਰਹੀ ਹੈ, ਕਿਤੇ ਨਾ ਕਿਤੇ ਪੈਸਾ ਮੁੱਖ ਕਾਰਨ ਹੈ?
ਹਾਂਜੀ, ਪੈਸੇ ਕਾਰਨ ਹੀ ਆ ਰਹੀ ਹੈ ਜੀ।
ਹੁਣ ਇਲਾਜ ਚੱਲ ਰਿਹਾ ਕਿੱਥੋਂ?
ਇਲਾਜ ਜੀ ਪਹਿਲਾਂ ਤਾਂ ਸਰਕਾਰੀ ਚੋਂ ਚੱਲਦਾ ਸੀ ਜੀ, ਹੁਣ ਕੱਲ੍ਹ ਅਸੀਂ ਸਿੰਗਲਾ ਦੇ ਲੈ ਕੇ ਗਏ ਸੀ, ਰੇਨੂ ਸਿੰਗਲਾ ਦੇ।
ਕੀ ਕਹਿੰਦੇ ਨੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਨੇ ਕੱਲ੍ਹ ਜੀ ਪੰਜ ਦਿਨਾਂ ਦੀ ਦਵਾਈ ਦਿੱਤੀ ਆ, ਉਦੋਂ ਬਾਅਦ ਕਹਿੰਦੇ ਵੀ ਟੈਸਟ ਕਰਾਂਗੇ, ਵੀ ਦਸ ਹਜ਼ਾਰ ਰੁਪਇਆ ਲੱਗੂ ਘੱਟੋ ਘੱਟ ਟੈਸਟਾਂ ਟੈਸਟਾਂ ਤੇ।
ਜਦੋਂ ਇਹ ਕੰਮ ਕਰਦੇ ਸੀ ਤੁਸੀਂ ਕਿਹਾ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ, ਉਦੋਂ ਤੁਸੀਂ ਵੀ ਨਾਲ ਹੱਥ ਵਟਾਉਂਦੇ ਸੀ ਕੰਮ?
ਹਾਂਜੀ। ਹਾਂਜੀ ਹਾਂਜੀ।
ਤੇ ਕਿੰਨੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਹੋਰ ਪਰਿਵਾਰ 'ਚ ਜੀ ਦੋ ਹੀ ਅਸੀਂ ਆ ਜੀ, ਇੱਕ ਮੇਰੇ ਬੇ- ਬੇਟੇ ਨੇ ਜੀ, ਦੋ ਛੋਟੇ ਨੇ ਜੀ।
ਪੜ੍ਹਦੇ ਨੇ?
ਹਾਂਜੀ।
ਤੇ ਹੁਣ ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲਦਾ? ਕਿਉਂਕਿ ਜਿਹੜਾ ਘਰ ਦਾ ਮੋਢੀਆ ਬਿਮਾਰ ਹੈ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ ਗਈ ਪੂਰੀ।
ਬਸ ਜੀ ਮੈਂ ਇੱਕ ਦੋ ਘਰਾਂ ਦੇ ਕੰਮ ਕਰਕੇ ਆ ਕੇ ਬੱਚਿਆਂ ਨੂੰ ਵੀ ਪਾਲਣਾ ਜੀ, ਉਹ ਖਾਣ ਨੂੰ ਮੰਗਦੇ ਨੇ ਸਵੇਰੇ ਸ਼ਾਮ, ਸਕੂਲ ਦੀ ਫੀਸ ਵੀ ਭਰਨੀ ਜੀ ਉਹਨਾਂ ਦੀ। ਬਸ ਆਈਂ ਇੱਕ ਦੋ ਘਰਾਂ ਦੇ ਕੰਮ ਕਰਕੇ ਉਹ ਕਰਦੇ ਆ ਜੀ।
ਭਾਈ ਤੁਹਾਨੂੰ ਲੱਗਦਾ ਜਿਹੜੀ ਸਮਾਜਿਕ ਸੰਸਥਾਵਾਂ ਹੁੰਦੀਆਂ ਨੇ ਲੋਕਾਂ ਦੀ ਮਦਦ ਕਰਦੀਆਂ ਨੇ ਜਿਹੜੇ ਇਹੋ ਜਿਹੇ ਬਿਮਾਰ ਹੁੰਦੇ ਨੇ, ਕਦੇ ਕਿਸੇ ਕੋਲ ਗੁਹਾਰ ਲਗਾਈ ਗਈ ਹੈ ਤੁਹਾਡੇ ਕੋਲ?
ਹਾਂਜੀ। ਨਹੀਂ ਵੀਰ ਜੀ, ਅਸੀਂ ਲਾਏ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਕੋਈ।
ਤੁਹਾਡਾ ਪਿੰਡ ਸੁਨਾਮ ਦੇ ਵਿੱਚ ਪੈਂਦਾ ਹੈ?
ਹਾਂਜੀ।
ਤਾਂ ਅਮਨ ਅਰੋੜਾ ਜੀ ਮੰਤਰੀ ਨੇ, ਕਦੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਗਈ ਕਿ ਤੁਹਾਨੂੰ ਜਾਣਾ ਚਾਹੀਦਾ ਹੈ, ਹੋ ਸਕਦਾ ਤੁਹਾਡੀ ਮਦਦ ਹੋ ਜੇ?
ਨਹੀਂ ਜੀ, ਨਹੀਂ ਜੀ। ਵੀਰ ਜੀ ਇਕੱਲੇ ਕਰਕੇ ਫਿਰ ਮੈਂ ਗਈ ਨਹੀਂ ਜੀ, ਇਹਨਾਂ ਨੂੰ ਛੱਡ ਕੇ ਜਾ ਨਹੀਂ ਸਕਦੀ ਮੈਂ ਕਿਸੇ ਪਾਸੇ, ਨਾ ਹੀ ਮੇਰੇ ਨਾਲ ਕੋਈ ਤੁਰਨ ਵਾਲਾ ਸੀ ਜੀ। ਬੱਚੇ ਹਜੇ ਛੋਟੇ ਨੇ, ਤਾਂ ਕਰਕੇ ਫਿਰ ਮੈਂ ਕਿਸੇ ਪਾਸੇ ਨਹੀਂ ਜਾ ਸਕੀ ਜੀ।
ਹੁਣ ਘਰਦਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਹਿੰਦੇ ਹੋ ਹੁਣ ਛੇ ਮਹੀਨੇ ਪਹਿਲਾਂ ਠੀਕ ਸੀ ਤਾਂ ਮਾੜਾ ਮੋਟਾ ਕੰਮ ਕਰ ਲੈਂਦੇ ਸੀ, ਹੁਣ ਜਿਵੇਂ ਜਮੀ ਮੰਜੇ ਤੇ ਪੈ ਗਏ ਨੇ, ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲ ਰਿਹਾ ਹੈ?
ਹਾਂਜੀ।
ਤੁਸੀਂ ਦੋ ਘਰਾਂ ਦੇ ਵਿੱਚ ਕੰਮ ਕਰਦੇ ਹੋ, ਦੋ ਘਰਾਂ ਦੇ ਵਿੱਚ ਕੰਮ ਕਰਕੇ ਤਾਂ ਗੁਜ਼ਾਰਾ ਚੱਲਦਾ ਨਹੀਂ ਘਰ ਦਾ।
ਹਾਂਜੀ। ਦੋ ਘਰਾਂ ਵਿੱਚ ਕੰਮ ਕਰਕੇ ਜੀ, ਪਹਿਲਾਂ ਜੀਰੀ ਲਾਈ ਹੈ ਜੀ, ਸਾਨੂੰ ਇੱਕ ਮਹੀਨਾ ਹੀ ਹੋਇਆ ਜੀਰੀ ਲਾ ਕੇ ਹਟਿਆ ਨੂੰ। ਫਿਰ ਵਿੱਚੋਂ ਜੀ ਦਿਹਾੜੀ ਦੱਪਾ ਵਗ ਜਾਂਦੇ ਸੀ, ਕੱਖ ਕੰਡਾ ਕੱਢਣ ਵਗ ਜਾਂਦੇ ਜੀਰੀ ਚੋਂ, ਬਸ ਆਈਂ ਉਹ ਕਰੀ ਜਾਂਦੇ ਸੀ।
ਜਿਹੜਾ ਮਕਾਨ ਦੇ ਵਿੱਚ ਤੁਸੀਂ ਰਹਿ ਰਹੇ ਹੋ ਤੁਹਾਡਾ ਆਪਣਾ ਮਕਾਨ ਹੈ?
ਹਾਂਜੀ, ਆਪਣਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਮਦਦ ਵਾਸਤੇ?
ਬਸ ਇਹੀ ਕਹਿੰਦੇ ਜੀ ਵੀ ਸਾਡੀ ਮਦਦ ਕੀਤੀ ਜਾਵੇ ਥੋੜ੍ਹੀ ਬਹੁਤੀ, ਅਸੀਂ ਧੰਨਵਾਦੀ ਹੋਵਾਂਗੇ ਜੀ।
ਕੀ ਨਾਮ ਹੈ ਆਂਟੀ ਜੀ?
ਮੇਰਾ ਨਾਮ ਮਹਿੰਦਰ ਕੌਰ ਹੈ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਘਰ ਦੇ ਵਿੱਚ ਆਪਾਂ ਖੜੇ ਆ, ਤੁਹਾਡੇ ਕੀ ਰਿਸ਼ਤੇਦਾਰੀ ਪੈਂਦੀ ਹੈ?
ਇਹ ਮੇਰਾ ਜੇਠ ਦਾ ਪੁੱਤ ਹੈ ਜੀ।
ਕਿੱਦਾਂ ਹੈ ਪਰਿਵਾਰ? ਕਿਉਂਕਿ ਜਿਵੇਂ ਦੱਸਿਆ ਕਿ ਭੈਣ ਜੀ ਨੇ ਦੱਸਿਆ ਕਿ ਬਿਮਾਰ ਚੱਲ ਰਹੇ ਨੇ ਕਿ
ਬਿਮਾਰ ਚੱਲ ਰਹੇ ਨੇ ਵੀਰੇ। ਹੁਣ ਪਹਿਲਾਂ ਮੰਮੀ ਪਾਪਾ ਤੇ ਉਹਨਾਂ ਦੀ ਪਿਲਸਣ ਆਈ ਜਾਂਦੀ ਤੇ ਉਹ ਵੀ ਇਹਦੇ ਬਿਮਾਰੀ 'ਚ ਹੀ ਚੱਲਦੀ ਤੀ, ਖਰਚਾ ਤੀ ਉਹ ਵੀ ਇਹਨ- ਇਹਦੇ ਨਾਲ ਹੀ ਚੱਲਦਾ ਤੀ, ਕਿਉਂਕਿ ਬੱਚੇ ਤਾਂ ਜੀ ਛੋਟੇ ਨੇ ਮੇਰੇ, ਇਹ ਜੇਠ ਦੇ ਮੁੰਡੇ ਦੇ ਬੱਚੇ ਤਾਂ ਬਿਲਕੁਲ ਛੋਟੇ ਨੇ, ਉਹ ਤਾਂ ਜੀ ਆਪ ਰੁੱਸ ਕੇ ਮੰਗਦੇ ਨੇ ਪੈਸੇ। ਇਹ ਬਿਮਾਰ ਹੈ, ਇਹ ਦੋ ਤਿੰਨ ਘਰਾਂ ਦਾ ਕੰਮ ਕਰਦੀ ਹੈ ਲੜਕੀ ਸਾਡੀ। ਸੋਨੂੰ ਪਤਾ ਹੈ ਵੀਰ ਜੀ, ਕੰਮ ਨਾਲ ਹੀ ਹੈ ਜੋ ਕੁਛ ਹੈਗਾ ਗਾ। ਜੇ ਕੰਮ ਕਿਸੇ ਦੇ ਕਰ ਆਊਗੀ, ਦੋ ਪੈਸੇ ਫੜ ਲਿਓ, ਗਲਾਸ ਦੁੱਧ ਦਾ ਲਿਓ, ਤੇ ਚਾਰ ਰਿਸ਼ਤੇਦਾਰ ਆਉਣਗੇ, ਉਹਨਾਂ ਨੂੰ ਵੀ ਕਰਕੇ ਦੇਣੀ ਪਊਗੀ।
ਜਿਵੇਂ ਹੁਣ ਮੁ- ਜਿਹੜਾ ਮੇਨ ਮੋਢੀ ਆ ਬਿਮਾਰ ਹੈ, ਕਹਿੰਦੇ ਛੇ ਮਹੀਨੇ ਤੋਂ, ਸਾਲ ਦੋ ਸਾਲ ਤੋਂ ਕਹਿ ਰਹੇ ਨੇ ਬਿਮਾਰ ਚੱਲ ਰਿਹਾ ਹੈ।
ਹਾਂਜੀ ਹਾਂਜੀ ਹਾਂ ਵੀਰੇ।
ਤੇ ਪਹਿਲਾਂ ਕੰਮ ਵਧੀਆ ਚੱਲਦਾ ਸੀ, ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ।
ਵਧੀਆ ਚੱਲੀ ਜਾਂਦਾ ਸੀ ਵੀਰੇ। ਭੱਠੇ ਦਾ ਜਿੰਨਾ ਕੁ ਬਣਦਾ ਸੀਗਾ ਉਨਾ ਕੁ ਚੱਲ ਪੰਦਰੀ ਤੇ ਸਾਡਾ ਖਰਚਾ ਦੇ ਦਿੰਦੇ, ਤੇ ਅਸੀਂ ਵੀ ਭੱਠੇ ਤੇ ਕੰਮ ਕਰਦੇ ਸੀਗੇ। ਭੱਠੇ ਵਾਲੇ ਪੰਦਰਾਂ ਦਿਨਾਂ ਮਗਰੋਂ ਖਰਚਾ ਦੇ ਦਿੰਦੇ ਤੇ ਖਰਚੇ ਦਾ ਚੁੱਲ੍ਹੇ ਦਾ ਗੁਜ਼ਾਰਾ ਹੋ ਜਾਂਦਾ ਸੀਗਾ।
ਬਾਕੀ ਜੇ ਮੀਂਹ ਪੈ ਜਾਂਦਾ ਫਿਰ ਘਰੇ ਬਿਠਾ ਦਿੰਦੇ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੁਝ ਅਪੀਲ ਕਰਨਾ ਚਾਹੋਗੇ ਇਸ ਪਰਿਵਾਰ ਲਈ?
ਹਾਂ ਵੀਰ ਜੀ, ਸਾਡੀ ਤਾਂ ਬੇਨਤੀ ਇਹੀ ਹੈ ਵੀ ਇਹ ਬੱਚੇ ਦੀ ਜ਼ਿੰਦਗੀ ਵਧੇ, ਇਹਦਾ ਇਲਾਜ ਹੋ ਜੇ, ਇਹ ਆਪਦੇ ਬੱਚਿਆਂ ਦੇ ਜੋਗਰਾ ਬੈਠਾ ਰਹੇ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪਰਿਵਾਰ ਦੇ ਵਿੱਚ ਆਪਾਂ ਖੜੇ ਆ, ਪਰਿਵਾਰ ਦੇ
ਅਸ
ਇਹਨਾਂ ਬਾਰੇ ਦੱਸਣਾ ਹੈ।
ਵਿੱਚ ਬਿਮਾਰੀ ਹੈ, ਤੁਹਾਡੀ ਕੀ ਰਿਸ਼ਤੇਦਾਰੀ ਪੈਂਦੀ ਹੈ ਜਾਂ
ਮੇਰਾ ਜੇਠ ਦਾ ਮੁੰਡਾ ਹੈ, ਇਹ ਭੁੱਖੇ ਮਰਦੇ ਨੇ ਜਦੋਂ ਸਾਡਾ ਤਾਂ ਆਪ ਹੀ ਢਿੱਡ ਮੱਚਦਾ। ਮੇਰੇ ਜੇਠ ਦਾ ਮੁੰਡਾ ਹੈ, ਹੁਣ ਦੇਖੇ ਨੀ ਜਾਂਦੇ ਜਵਾਕ। ਹੂੰ ਵੀ ਭਾਈ ਇਹਨਾਂ ਦਾ ਹੀਲਾ ਹੋਣਾ ਚਾਹੀਦਾ, ਜਿਵੇਂ ਮਰਜ਼ੀ ਹੋ ਜੇ। ਤਾਂ ਮੰਜੇ ਤੇ ਪਿਆ, ਮਾਂ ਬਾਪ ਮੁੱਕ ਗਏ, ਕੌਣ ਚੱਕੇ ਨਾ ਚੱਕ।
ਜਦੋਂ ਠੀਕ
ਇਧਰਲਾ ਕਮਰਾ ਦੇਖ ਲਓ, ਬਾਲੇ ਟੁੱਟੇ ਪਏ ਨੇ, ਐ ਨੀ ਪਤਾ ਕਦੋਂ ਦੱਬ ਲੈਣ ਜਵਾਕਾਂ ਨੂੰ। ਉਹ ਪੌੜੀਆਂ ਦੇਖ ਲਓ, ਜਵਾਕ ਡਰਦੇ ਚੜਦੇ ਨੇ ਕੋਠੇ ਤੇ। ਹੂੰ ਵੀ ਸਾਨੂੰ ਐਡੇ ਐਡੇ ਕੁ ਮਾਸੂਮ ਹੈ, ਉਹਨਾਂ ਦਾ ਹੀਲਾ ਹੋਣਾ ਚਾਹੀਦਾ।
ਜਿਵੇਂ ਜਦੋਂ ਠੀਕ ਸੀ ਕਹਿੰਦੇ ਉਦੋਂ ਪਰਿਵਾਰ ਵਧੀਆ ਤੁਰਦਾ ਸੀ ਕੰਮ।
ਉਦੋਂ ਚੱਲ ਕੋਈ ਕਰਦੇ ਤੇ ਖਾਂਦੇ ਤੇ, ਪਰ ਐ ਆਈ ਨਹੀਂ ਹੈਗਾ ਵੀ ਚੱਲ ਆਪਾਂ ਦੋ ਉਹ ਹੋ ਗਏ ਦਸ ਦਸ ਰੁਪਏ ਵਿਚਾਰਿਆਂ ਦੇ ਹੱਥ ਚ ਐ ਨਹੀਂ ਹੁੰਦੇ ਨਹੀਂ, ਉਹ ਜਿੰਨਾ ਕੁ ਖਰਚਾ ਮਾੜਾ ਮੋਟਾ ਕਰਦੇ ਤੇ ਖਾ ਲੈਂਦੇ ਤੇ।
ਇਹਦੇ ਜਿਹੜੀ ਘਰ ਵਾਲੀ ਹੈ, ਮੋਢੇ ਤੇ ਜ਼ਿੰਮੇਵਾਰੀ ਚੱਕੇ, ਕਹਿੰਦੇ ਜੀਰੀ ਲਾ ਕੇ ਆਉਂਦੇ ਨੇ।
ਹਾਂ, ਬਹੁਤ ਵਿਚਾਰੀ ਉਹਦੇ ਲੋਕਾਂ ਦੇ ਕੰਮ ਕਰਦੇ, ਮੈਂ ਵੀ ਕਹਿ ਕਰਾਂ ਦੇ ਉਹ ਕਰਦੇ ਆ। ਹੁਣ ਕਹਿ ਰਹੇ ਆ ਵੀ ਕਿਤੇ ਸ਼ਹਿਰ ਲੱਗ ਜੇ, ਮੈਂ ਕਹਿ ਦਿੰਦੀ ਆ ਵੀ ਤੂੰ ਸ਼ਹਿਰ ਵਗ ਜਾਏਗੀ, ਇਹਦੇ ਨੂੰ ਕੌਣ ਦੇਖੂਗਾ ਮਗਰੋਂ? ਕੋਈ ਦੇਖਣਾ ਹੈ ਨਹੀਂ। ਅਸੀਂ ਤਾਂ ਆਪਣੇ ਅੰਦਰ ਵੜ ਜਾਂਦੇ ਆ, ਉਹ ਗੇੜਾ ਮਾਰਦੇ ਆ, ਭਾਈ ਮੈਂ ਹੀ ਰਹਿ ਗਈ ਇਹ ਚ ਜਵਾਕਾਂ ਚ, ਇਹ ਆਪਣੀ ਭੈਣ ਬਾਹਰ ਆ, ਇਹ ਵੀ ਜਠਾਣੀ ਹੈ। ਤੇ ਦੇਖੀ ਵੇਲੇ ਕੁ ਵੇਲੇ ਦੇਖ ਜਾਂਦੀ ਆ, ਦੇਖ ਕੇ ਮੁੜ ਜਾਂਦੀ ਆ। ਜੇ ਇਹਨੂੰ ਚਾਹ ਦੀ ਲੋੜ ਹੁੰਦੀ ਆ ਦੇ ਜਾਂਦੇ ਆ, ਨਹੀਂ ਵਿਚਾਰਾ ਭੁੱਖਾ ਭੁੱਖਾ ਪਿਆ ਰਿਹਾ ਤੇ ਆਇਆ ਤੇ ਆਇਆ ਪਿਆ ਰਿਹਾ।
ਪਿੰਡ ਵਾਲੇ ਕਿੰਨੀ ਕੁ ਮਦਦ ਕਰਦੇ ਨੇ? ਕਿਉਂਕਿ ਬਿਮਾਰ ਹੋ
ਕੋਈ ਨਹੀਂ ਕਰਦਾ। ਦੇਖ ਆਪਾਂ ਤਾਂ ਸਿੱਧੀ ਜੀ ਗੱਲ ਹੈ ਭਾਈ, ਦੇਖ ਵੋਟਾਂ ਲੈ ਲੈਂਦੇ ਨੇ, ਕਹਿੰਦੇ ਨੇ ਤੁਹਾਡਾ ਐਂ ਕਰਾਂਗੇ ਐਂ ਕਰਾਂਗੇ। ਮੇਰੇ ਬੱਚੇ ਹੁਣ ਇੱਕ ਮਿੰਟ, ਮੈਂ ਆਪਦੀ ਵਾਰ ਘਰ ਦੀ ਵੀ ਗੱਲ ਦੱਸਦੀ ਹਾਂ, ਅਗਲਾ ਕਹਿੰਦਾ ਮੈਂ ਬਾਲੇ ਲਾ ਗਾਡਰੀਆਂ ਲਾ ਕੇ ਥੱਲੇ ਕਿਵੇਂ ਕਿਵੇਂ ਆਪਦੇ ਡੰਗ ਸਾਰੇ ਨੇ। ਪੰਚਾਇਤ ਆ ਗਈ, ਉਹ ਸਾਰੇ ਕਹਿਣ ਲੱਗੇ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਵੋਟਾਂ ਮੰਗਣ ਵਾਲੇ। ਉਹ ਵੋਟਾਂ ਮੰਗਣ ਵਾਲੇ ਚ ਮੈਂ ਆਹੀ ਗੱਲ ਬੋਲੀ ਵੀ ਪਹਿਲਾਂ ਮੈਂ ਧੀਆਂ ਦੀ ਮਾਂ, ਮੇਰੇ ਬੰਦੇ ਦੇ ਸੱਟਾਂ ਲੱਗੀਆਂ, ਉਹ ਮੰਜੇ ਤੇ ਬੈਠਾ, ਉਹਦੇ ਪਲਾਸਟਰ ਲੱਗਿਆ ਤੇ ਕਿਸੇ ਨੇ ਆ ਕੇ ਮੇਰਾ ਘਰ ਨਹੀਂ ਦੇਖਿਆ। ਆਪਦਾ ਭਈ ਜੱਟਾਂ ਦੇ ਗੋਹਾ ਕੂੜਾ ਕਰਦੇ ਆ, ਖਾਂਦੇ ਆ। ਇਹ ਮੇਰੇ ਬੱਚੇ ਚੱਲ ਬਈ ਇਹ ਆਪਦੇ ਬੰਦੇ ਬਣ ਕੇ ਗਾਹਾਂ ਕੰਮ ਲੱਗ ਗਏ, ਇਹ ਰੱਬ ਇਹਨਾਂ ਨੂੰ ਵੱਡੀ ਉਮਰ ਲਾਵੇ ਵੀ ਮੇਰੇ ਜਵਾਕਾਂ ਨੇ ਮੇਰਾ ਚੱਕ ਚੱਕਿਆ, ਅਸੀਂ ਤਾਂ ਹੀ ਡੰਗ ਸਾਰੇ ਲੋਕਾਂ ਦੇ ਗੋਹਾ ਕੂੜਾ ਡੇਗ ਡੇਗਾ।
ਤੇ ਹੁਣ ਆਹ ਵੀਰ ਬਾਰੇ ਕੀ ਕਹਿਣਾ ਚਾਹੋਗੇ, ਕੀ ਲੋਕਾਂ ਨੂੰ ਅਪੀਲ ਕਰੋ?
ਆ ਵੀਰਵਾਰ ਨੂੰ ਲੋਕ ਵੀਰ ਤਾਂ ਬਹੁਤ ਕੁਝ ਕਹਿੰਦੇ ਨੇ ਵੀ ਸਾਡੇ ਜਵਾਕ ਦਾ ਹੱਲ ਹੋਣਾ ਚਾਹੀਦਾ ਹੈ, ਇਹਨਾਂ ਨੂੰ ਖਾਣ ਨੂੰ
ਵੀਰਾਂ ਨੂੰ?
ਮਦਦ ਹੋਣੀ ਚਾਹੀਦੀ ਹੈ ਨਾ।
ਹਾਂ, ਕੁਝ ਮਿਲਣਾ ਚਾਹੀਦਾ ਇਹਨਾਂ ਨੂੰ।